ਕੋਈ ਐਕਸੀਡੈਂਟ ਹੋਇਆ ਵਾ, ਜੋ ਤੁਰੰਤ ਜਿਹੜੀ ਆ ਪੁਲਿਸ ਆ ਮੌਕੇ ਤੇ ਪਹੁੰਚੀ। ਮੌਕੇ ਤੇ ਤੁਰੰਤ ਪਹੁੰਚ ਕੇ ਤੇ ਡਰਾਈਵਰ ਨੂੰ ਜਿਹੜਾ ਸੀ ਉਹ ਆਪਾਂ ਗ੍ਰਿਫਤਾਰ ਕਰ ਲਿਆ, ਗੱਡੀ ਵੀ ਕਬਜ਼ੇ 'ਚ ਕਰ ਲਈ, ਲਾਸ਼ਾਂ ਜਿਹੜੀਆਂ ਵਾ ਐਂਬੂਲੈਂਸ ਦਾ ਪ੍ਰਬੰਧ ਕਰਕੇ ਹਾਂਜੀ।
ਕਿੰਨੇ ਜਣੇ ਦੀ ਡੈਥ ਹੋਈ ਸਰ? ਕਿੰਨੇ ਜਣੇ ਦੀ ਡੈਥ?
ਉਹ ਵੱਡੀ ਭੈਣ, ਅੱਧਾ ਘੰਟਾ, 3 2 ਘੰਟੇ ਹੋ ਗਏ ਤੇ ਆਹ ਹੀ 4 ਵਜੇ ਦੇ ਗੁਰੂਆ 7 ਵੱਜ ਗਏ ਇੱਥੇ।
ਦੂਜੀ ਗੱਡੀ ਦੂਜੀ ਮੈਂ ਪਾ
50, 100 ਗੱਡੀ ਕੋਈ ਨਹੀਂ ਪੁੱਛਦਾ ਸਾਡੇ ਪਿੰਡ ਵਾਲਿਆਂ ਨੂੰ। ਰੋਜ਼ ਭੰਨਦੇ ਉਹ ਗੱਡੀਆਂ, ਬਾਅਦ 'ਚ ਫਿਰ ਵਿਚਾਰੇ ਚਲੇ ਜਾਂਦੇ ਆ ਹਾਰ ਕੇ, ਕੋਈ 10,000 ਦੇ ਕੇ 5000, ਜੇ ਕੋਈ ਪੁਲਿਸ ਵਾਲੇ ਨੂੰ ਬੁਲਾ ਲੈਂਦਾ ਇੱਥੇ, ਫਿਰ ਉਹਨੂੰ ਕਹਿੰਦੇ ਲਿਆ 5000 ਦੇ, 3000 ਮੇਰਾ, 2000 ਉਹਦਾ। ਇਹ ਕਾਰਵਾਈ ਕਰਨੀ ਚਾਹੀਦੀ ਪੁਲਿਸ ਦੇ ਉੱਤੇ, ਪਰ ਆਪਾਂ ਬੋਲਦੇ ਨਹੀਂ ਹੈਗੇ, ਪਿੰਡ ਵਾਲੇ ਨਹੀਂ ਬੋਲਦੇ ਹੈਗੇ। ਆਹ ਹੁਣ ਵਿਚਾਰੇ ਚਲੇ ਗਏ ਨਾ, ਇਹ ਕਿਹੜੇ ਕਿਹੜੇ ਆ? ਇਹਨਾਂ ਨੇ ਚਲਾਨਾਂ ਦਾ ਹਿਸਾਬ ਲਾਓ ਵੀ ਕਿੰਨੇ ਦਿਹਾੜੀ ਦੇ ਕੀਤੇ ਆ, ਉਹ ਪੈਸਾ ਇਹਨਾਂ ਨੂੰ ਦੇਵੋ ਇੱਕ ਮਹੀਨੇ ਦੇ ਵਿੱਚ ਜਾਂ ਕਿੰਨੇ ਦੇ ਵਿੱਚ। ਉਹਦੇ ਜਿਹੜਾ ਬੋਲਦਾ ਉਹਦੇ ਗਲ ਪੈਂਦੇ ਆ ਉੱਥੇ। ਇੱਕ ਦੀਆਂ ਫੋਟੋਆਂ ਦਵੋ ਦਾ ਕੈਮਰੇ ਖਿੱਚਦੇ ਆ, ਐ ਫੋਟੋਆਂ ਖਿੱਚਦੇ, ਗੱਡੀ ਇੱਥੋਂ ਆ ਰਹੀ, ਇੱਥੋਂ ਆ ਰਹੀ, ਪਰ ਤੁਸੀਂ ਉਹਦੀ ਜੜ ਵੇਖੋ, ਜੜ ਕੀ ਆ, ਜੜ ਕੋਈ ਵੇਖਦਾ ਨਹੀਂ। ਬੋਲੋ ਸਾਰੇ ਪਿੰਡ ਵਾਲਿਓ, ਤੁਹਾਨੂੰ ਪਤਾ ਨਹੀਂ ਹੈ। ਧਰਨੇ ਦੀ ਕੀ ਜੜ, ਜਿਹੜਾ ਇੱਕ ਬੰਦਾ ਫਸ ਜਾਂਦਾ, ਜੇ ਮੈਂ ਬੋਲਿਆ ਨਾ, ਮੈਂ ਫਸਦਾ।
ਥੱਲੇ ਆਰਡਰ ਥੋੜਾ ਕਰਨਾ ਨਾਕਾ ਲਾਉਣ ਦਾ।
ਆ ਵੀਰ ਮੈਂ ਨਾ ਇਹ ਮਾਰਦਾ ਰਹਿੰਦਾ ਸਾਰੀ ਦਿਹਾੜੀ ਇੱਥੇ ਖਲੋਤਾ, ਜਾਂ ਹੋਰ ਕਿਤੇ ਨਹੀਂ ਮਾਰਨੀ ਇਹਨੇ।
ਸਵੇਰੇ ਬੰਦ ਦੀ ਕੋਲ ਕਰੋ, ਫੇਰ ਆਉਣੇ, ਫੇਰ ਸਵੇਰੇ ਇਕੱਠੇ ਹੁੰਦੇ ਆ।
4 ਮਹੀਨੇ, 4 ਮਹੀਨੇ ਤੋਂ ਪੁਲ ਬੰਦ ਕੀਤਾ ਪਿਆ, ਕੋਈ ਨਹੀਂ ਬੋਲਿਆ।
ਨਾਮ ਦੱਸ ਦਿਓ।
ਮੈਂ ਬਲਬੀਰ ਸਿੰਘ ਬਿੱਲਾ ਰਿਆਲਾ।
ਕੀ ਗੱਲ ਹੋਈ ਹੈ ਸਰ?
ਬਤੌਰ ਅੱਜ ਬੜੀ ਇੱਕ ਮੰਦਭਾਗੀ ਘਟਨਾ ਜਿਹੜੀ ਆ ਦਬੁਰਜੀ ਗੁਰਦੁਆਰਾ ਸਾਹਿਬ ਦੇ ਬਾਹਰ ਵਾਪਰੀ ਆ। ਇੱਕ ਲੁਧਿਆਣਾ ਨੰਬਰ ਟਰੱਕ ਜਿਹੜਾ ਕਿ ਉਧਰੋਂ ਜੀਟੀ ਰੋਡ ਤੋਂ ਆ ਰਿਹਾ ਸੀਗਾ ਔਰ ਮੇਰੇ ਰਿਲੇਟਿਵ ਆ ਜਿਹੜੇ ਬੰਦਿਆਂ ਦਾ ਐਕਸੀਡੈਂਟ ਇੱਥੇ ਹੋਇਆ ਵਾ, ਬਜ਼ੁਰਗ ਐਕਟਿਵਾ ਤੇ ਆ ਰਹੇ ਸੀ, ਅਗਲੀ ਜਿਹੜਾ ਟਾਇਰਾਂ ਦੇ ਥੱਲੇ ਟਰੱਕ ਡਰਾਈਵਰ ਨੇ ਅਣਗਹਿਲੀ ਦੇ ਨਾਲ ਇਹ ਦੋ ਮਰਡਰ ਹੋ ਗਏ ਆ। ਇਹ ਐਕਸੀਡੈਂਟ ਨਾਲ ਮਰਡਰ ਹੋ ਗਏ ਆ। ਔਰ ਕੀ ਕੀਤਾ ਇਹਨਾਂ ਨੇ, ਵਿਦਆਊਟ ਉਹਦੇ ਕੰਡਕਟਰ ਕੱਲਾ ਡਰਾਈਵਰ ਬੰਦਾ ਟਰੱਕ ਲੈ ਕੇ ਜਾ ਰਿਹਾ ਵਾ। ਹੁਣ ਮੈਨੂੰ ਜਿੱਥੋਂ ਤੱਕ ਪਤਾ ਲੱਗਾ ਵੀ ਉਹ ਟਰੱਕ ਜਿਹੜਾ ਹੈਗਾ ਅਗਲੇ ਬੰਨੇ ਕੋਈ ਸਮਾਨ ਜਿਹੜਾ ਸੀ ਉਹ ਆਪਣਾ ਅਨਲੋਡ ਕਰਕੇ ਤੇ ਵਾਪਸ ਅੰਮ੍ਰਿਤਸਰ ਨੂੰ ਜਾ ਰਿਹਾ ਸੀਗਾ। ਚਲੋ ਪੁਲਿਸ ਨੇ ਆਪਣਾ ਵਧੀਆ ਕੰਮ ਕੀਤਾ ਵਾ, ਐਸਐਚਓ ਸਰਦਾਰ ਜਸਬੀਰ ਸਿੰਘ ਸੁਲਤਾਨਵਿੰਡ ਜੀ ਮੌਕੇ ਤੇ ਆ ਗਏ ਆ। ਜਿਹੜਾ ਟਰੱਕ ਦਾ ਡਰਾਈਵਰ ਆ ਉਹ ਪੁਲਿਸ ਦੇ ਆਪਾਂ ਹੈਂਡਓਵਰ ਕਰਤਾ ਵਾ ਥਾਣੇ ਦਬੁਰਜੀ। ਜਿਹੜਾ ਹਲੇ ਸੁਲਤਾਨਵਿੰਡ ਸੋਰੀ, ਉਹ ਟਰੱਕ ਦਾ ਜਿਹੜਾ ਡਰਾਈਵਰ ਆ ਮੁੰਡਾ, ਉਹਨੂੰ ਮੈਂ ਆਪ ਆਪਣੇ ਅੱਖੀਂ ਵੇਖ ਕੇ ਆਇਆ, ਉੱਥੇ ਹੈਗਾ। ਜੋ ਬਣਦੀ ਮੰਗ ਤੇ ਵੇਖੋ ਜੀ ਇਹਨਾਂ ਦਾ ਹੁਣ ਜੋ ਬਣਦੀ ਕਾਰਵਾਈ ਆ ਉਹ ਤੇ ਚਲੋ ਪੁਲਿਸ ਪ੍ਰਸ਼ਾਸਨ ਨੇ ਆਪਣਾ ਵਿਸ਼ਵਾਸਨ ਦਵਾਇਆ ਵੀ ਆਪਾਂ ਕਰਾਂਗੇ, ਪਰ ਬਹੁਤ ਵੱਡੀ ਅਣਗਹਿਲੀ ਦੇ ਨਾਲ ਇਹ ਪਰਿਵਾਰ ਅੱਜ ਉੱਜੜ ਗਿਆ।
ਕੀ ਮੰਗ ਕੀ ਕਰਦੇ ਹੋ ਤੁਸੀਂ ਪਰਿਵਾਰ ਨੂੰ? ਪਤਾ ਲੱਗਾ ਕਿ ਡਰਾਈਵਰ ਕੋਲ ਲਾਇਸੈਂਸ ਨਹੀਂ ਹੈਗਾ?
ਵੇਖੋ ਜੀ, ਉਹ ਤੇ ਵੈਰੀਫਾਈ ਹੁਣ ਜਾ ਕੇ ਅਸੀਂ ਕਰਾਂਗੇ। ਮੈਂ ਵੀ ਹੁਣ ਮੌਕੇ ਤੇ ਆਇਆ, ਬੇਟੇ ਮੇਰੇ ਨੇ ਫੋਨ ਕੀਤਾ ਸੀ ਕਿ ਪਾਪਾ ਇੱਥੇ ਆਇਓ 2 ਮਿੰਟ, ਆਹ ਗੱਲ ਹੋ ਗਈ ਆ। ਮੇਰੀ ਐਸਐਚਓ ਸਾਹਿਬ ਨਾਲ ਹੀ ਫਿਰ ਗੱਲ ਹੋਈ, ਮੈਂ ਕਿਹਾ ਸਰ ਮੌਕੇ ਤੇ ਜਾਇਓ, ਕਿਉਂਕਿ ਪਬਲਿਕ ਨੂੰ ਇੱਥੇ ਇਹ ਡਰ ਸੀਗਾ ਵੀ ਜਿਹੜਾ ਮੌਕੇ ਤੇ ਇਹਨਾਂ ਨੇ ਡਰਾਈਵਰ ਫੜਿਆ ਵਾ, ਉਹ ਥਾਣੇ ਜਾਂਦਿਆਂ ਜਾਂਦਿਆਂ ਕੋਈ ਸਮਾਂ ਲੱਗ ਗਿਆ। ਇਹਨਾਂ ਨੂੰ ਇਹ ਡਰ ਸੀਗਾ ਵੀ ਕਿਤੇ ਡਰਾਈਵਰ ਭੱਜ ਨਾ ਗਿਆ ਹੋਵੇ ਜਾਂ ਹੋਰ ਕੋਈ ਗੱਲ ਨਾ ਹੋ ਗਈ ਹੋਵੇ। ਇਸ ਕਰਕੇ ਮੈਨੂੰ ਇੱਥੇ ਪਤਾ ਲੱਗਾ ਵੀ ਭੀੜ ਨੇ ਮਾੜਾ ਮੋਟਾ ਇਹਦੇ ਹੱਲਾ ਗੁੱਲਾ ਵੀ ਕੀਤਾ। ਚਲੋ ਮਾੜੀ ਗੱਲ ਆ, ਪੁਲਿਸ ਆਪਣਾ ਕੰਮ ਕਰਦੀ ਪਈ ਆ। ਜੇ ਕੋਈ ਸਾਨੂੰ ਲੱਗੇਗਾ ਕਿ ਪੁਲਿਸ ਪ੍ਰਸ਼ਾਸਨ ਇਹਨਾਂ ਨਾਲ ਧੱਕਾ ਕਰਦਾ ਤੇ ਇਹਨਾਂ ਦੇ ਨਾਲ ਆਪਾਂ ਚਟਾਨ ਵਾਂਗੂ ਖਲੋਤੇ ਆ, ਇਹਨਾਂ ਨੂੰ ਪੂਰਾ ਇਨਸਾਫ ਦਵਾ ਕੇ ਹਟਾਂਗੇ।
SI SHO Jasbir Singh, ਥਾਣਾ ਸੁਲਤਾਨਵਿੰਡ।
ਹਾਂਜੀ, ਕੀ ਮਾਮਲਾ ਹੋਇਆ ਸਰ?
ਥਾਣਾ ਸੁਲਤਾਨਵਿੰਡ। ਹਾਂਜੀ, ਅੱਜ ਨਾ ਕੋਈ PCR ਤੋਂ ਸਾਨੂੰ 6:30 ਵਜੇ ਇਤਲਾਹ ਮਿਲੀ ਸੀ ਕਿ ਦਬੁਰਜੀ ਅੱਡੇ ਤੇ ਕੋਈ ਐਕਸੀਡੈਂਟ ਹੋਇਆ ਵਾ, ਜੋ ਤੁਰੰਤ ਜਿਹੜੀ ਆ ਪੁਲਿਸ ਆ ਮੌਕੇ ਤੇ ਪਹੁੰਚੀ। ਮੌਕੇ ਤੇ ਤੁਰੰਤ ਪਹੁੰਚ ਕੇ ਤੇ ਡਰਾਈਵਰ ਨੂੰ ਜਿਹੜਾ ਸੀ ਉਹ ਆਪਾਂ ਗ੍ਰਿਫਤਾਰ ਕਰ ਲਿਆ, ਗੱਡੀ ਵੀ ਕਬਜ਼ੇ 'ਚ ਕਰ ਲਈ, ਲਾਸ਼ਾਂ ਜਿਹੜੀਆਂ ਵਾ ਐਂਬੂਲੈਂਸ ਦਾ ਪ੍ਰਬੰਧ ਕਰਕੇ ਜੇ।
ਕਿੰਨੇ ਜਣੇ ਦੀ ਡੈਥ ਹੋਈ ਸਰ?
ਹਾਂਜੀ।
ਕਿੰਨੇ ਜਣੇ ਦੀ ਡੈਥ ਹੋਈ ਹੈ?
ਹਾਂਜੀ, ਫਿਲਹਾਲ ਜਿਹੜੀ ਆ ਦੋ ਬੰਦੇ ਦੀ ਡੈਥ ਹੋਈ ਆ।
ਤੇ ਕਾਹਦੇ ਤੇ ਸੀ ਉਹ ਜੀ?
ਇਹ ਐਕਟਿਵਾ ਦੇ ਉੱਤੇ ਸੀ।
ਤੇ ਜਿਹੜਾ ਡਰਾਈਵਰ, ਉਹਨੂੰ ਕਰ ਲਿਆ ਅਰੈਸਟ ਜੀ?
ਡਰਾਈਵਰ ਤਾਂ ਸਭ ਤੋਂ ਪਹਿਲਾਂ ਅਰੈਸਟ ਕੀਤਾ ਜੀ। ਪਬਲਿਕ ਦਾ ਜਿਹੜਾ ਮਹਾਜ ਸੀ ਉਹ ਦੂਸਰਾ ਜ਼ਿਆਦਾ ਇਕੱਠ ਹੋ ਰਿਹਾ ਸੀ, ਜਦੋਂ ਡਰਾਈਵਰ ਨੂੰ ਉੱਥੋਂ ਕੱਢ ਕੇ ਜਿਹੜਾ ਥਾਣੇ ਆਲਰੇਡੀ ਪਹਿਲਾਂ ਪਹੁੰਚਾ ਦਿੱਤਾ ਗਿਆ।